Attention all units, we've got an officer in need of assistance. Gunfire reported.
ਲਾਵੇ ਜੀ nature ਸਾਡੀ ਠੰਡੀ ਜੀ ਤਸੀਰ ਨੀ, ਲੋਹੇ ਨਾਲ ਯਾਰੀ ਸਾਡੇ ਪੋਲੇ ਜੇ ਸਰੀਰ ਨੀ। ਪੁਰਖੇ ਕਹਿੰਦੇ ਸੀ ਮੌਤ ਹੁੰਦੀ ਨੀ ਸਰੀਰ ਦੀ, ਤੇ ਮਰਦਾ ਏ ਉਹ ਜਿਹਦੇ ਪੱਲੇ ਹੀ ਜ਼ਮੀਰ ਨੀ। ਕੱਲਾ ਹੀ ਖਿਲਾਰਦਾ ਮੈਂ ਵੈਰੀਆਂ ਦੇ ਵੱਗ ਨੂੰ, ਸ਼ਹਿ ਸੀ ਅਸੀਂ ਮੈਂ ਦਿਖਾ ਕੇ ਜਾਣਾ ਜੱਗ ਨੂੰ। ਕਲਮ ਨੂੰ ਕੌੜੇ ਜੇ ਬੋਲਾਂ ਦੀ ਚੜੀ ਪਾਣਿਆਂ ਤੇ ਪੌਣੇ ਕਿਲੋ ਲੋਹੇ ਦੀ ਆਦਤ ਪੈ ਗਈ ਡੱਬ ਨੂੰ। ਰਾਜੇ ਬਣ ਰਹਿੰਦੇ ਭਾਵੇਂ ਥੋੜੀਆਂ ਨੇ ਪੈਲੀਆਂ, ਵਿੱਚ ਨੀ ਸਿਆੜ ਨਾਲ ਲੱਗਦੀਆਂ ਲੈ ਲੀਆਂ। ਪਿਛੋਕੜ ਰਿਹਾ ਏ ਸਾਡਾ ਬਲਦਾਂ ਤੇ ਗੱਡਿਆਂ ਦਾ, ਮਿਹਨਤਾਂ ਤੋਂ ਆਸ ਤੇ ਆਸ਼ੀਰਵਾਦ ਵੱਡਿਆਂ ਦਾ। ਸ਼ਾਸਕਾਂ ਦੇ ਮੂਹਰੇ ਛਾਇਆ ਇਹਨਾਂ 'ਚ ਸਨਾਟਾ, ਸਾਲੇ ਬੋਲਦੇ ਨੀ ਹੱਕਾਂ ਲਈ ਕਿਉਂ ਸ਼ਰਮ ਦਾ ਘਾਟਾ। ਜਣਾ ਖਣਾ ਉੱਠ ਲੱਗੇ ਭੰਡਣ ਪੰਜਾਬ ਨੂੰ, ਜਿਨ੍ਹਾਂ ਦੇ ਢੋਲਾਂ ਦੇ ਵਿੱਚ ਅਸੀਂ ਪਾਇਆ ਆਟਾ। ਡੱਬਾਂ ਵਿੱਚ ਅਸਲੇ ਨੇ ਬੋਤਲਾਂ ਨਹੀਂ ਟੰਗਦੇ, ਮਰਦ ਜ਼ਮੀਰ ਕਦੇ ਮਾਫੀਆਂ ਨਹੀਂ ਮੰਗਦੇ। ਲੋਭ ਦੇ ਨਗਾਰੇ ਸਾਨੂੰ ਨਾ ਕਿ ਸ਼ੋਰ ਵੰਗਦੇ, ਵਿਰਾਸਤੀ ਮਿਲੇ ਨੇ ਆ ਮੈਦਾਨ ਸਾਨੂੰ ਜੰਗ ਦੇ। ਕਲਮ ਦਨਾਲੀ ਵਾਂਗੂ ਬਾਹਲੀ ਤੱਤੀ ਚੱਲਦੀ, ਅੱਜ ਜੇ ਜਿਉਂਦੇ ਪਰਵਾਹ ਨਹੀਂ ਸਾਨੂੰ ਕੱਲ ਦੀ। ਕਰੋ ਕੋ ਫਰਕ ਪੈਸੇ ਵਾਲੇ ਤੇ ਗਰੀਬ 'ਚ, ਸਿਵਿਆਂ 'ਚ ਅੱਗ ਇੱਕ ਸਾਰ ਹੀ ਆ ਬਲਦੀ। ਮਾਫੀ ਨਹੀਂ ਕੋਈ ਨਾ ਕੋਈ ਦਿਲਾਂ ਵਿੱਚ ਰਹਿਵਿਆਂ, ਸਾਫ਼ ਸਿੱਧਾ ਕਹਿਣਾ ਆ ਕੇ ਮਿਲੋ ਜਿਹਨੂੰ ਵਹਿਮਿਆਂ। ਦੂਣੇ ਹੋ ਕੇ ਮਿਲੀਏ ਜੇ ਆਵੇ ਕੋਈ ਪਿਆਰ ਨਾਲ, ਭੂਤਰੇ ਲਈ ਜੁੱਤੀ ਸਾਡੀ ਪਹਿਲੇ ਦਿਨੋਂ ਕਾਇਮ ਆ। ਮਿੱਠੇ ਮਿੱਠੇ ਗਾਣੇ ਸਾਡੀ ਰੂਹ ਦੀ ਖੁਰਾਕ ਨੀ, ਜਿੱਥੇ ਅੱਜ ਖੜਾ ਪਿੱਛੇ ਮਿਹਨਤ ਆ ਇਤਫਾਕ ਨੀ। ਕਿਹੜਾ ਕਿੱਥੋਂ ਬੋਲਦਾ ਏ ਕਿਵੇਂ ਸਾਡੇ ਬਾਰੇ, ਅਸੀਂ ਬੋਲੀ ਤੋਂ ਸਮਝ ਜਾਈਏ ਐਡੇ ਵੀ ਜਵਾਕ ਨਾ। ਮੈਂ ਦੇਵਾਂ ਤਨਖਾਹ ਲਾ ਕੇ ਜ਼ੋਰ ਕਰਦੇ ਨੇ, ਮੇਰੀ ਕਰਦੇ ਬੁਰਾਈ ਪਾ ਕੇ ਸ਼ੋਰ ਕਰਦੇ ਨੇ। ਨਾ ਮੈਂ ਦਿੰਦਾ ਰਿਪਲਾਈ, ਪਤਾ ਝੂਠਾਂ ਸਾਰੀਆਂ ਨੇ, ਫੇਰ ਪਬਲਿਸਿਟੀ ਲਈ ਸਾਲੇ ਹੋਰ ਕਰਦੇ ਨੇ। ਵੈਰੀ ਚੜ ਚੜ ਆਉਂਦੇ ਸੁੰਨਾ ਰੱਖਾਂ ਨਾ ਮੈਂ ਡੱਬ, ਉੱਡਾਂ ਹਿੱਕ ਜ਼ੋਰ ਉੱਤੇ ਥੱਲੇ ਲਾਉਂਦਾ ਨਹੀਂ ਉਹ ਪੱਬ। ਥਾਂ ਥਾਂ ਤੇ ਬੋਟੀਆਂ ਦਾ ਲੈਂਦੇ ਨੇ ਸਵਾਦ ਨਾਲ, ਕੱਲ ਵੀ ਨਹੀਂ ਰੱਖੇ ਨਾਲ ਰੱਖਾਂ ਨਾ ਮੈਂ ਅੱਜ। ਨਰਕਾਂ 'ਚ ਪੈਰ ਮੇਰੇ ਨਾਲ ਕੋਈ ਸ਼ਰਾਬ ਚੱਲੇ, ਬੋਲਾਂ 'ਚ ਜ਼ਹਿਰ ਏ ਸ਼ੈਤਾਨ ਨਾਲ ਆਪ ਚੱਲੇ। ਧਰਤੀ ਨੂੰ ਵੁੱਡ ਸੋਲ ਖੂਨ ਨਾ ਪ੍ਰਿੰਟ ਕਰੇ, ਚੱਲਣ ਜਦੋਂ ਫੈਰ ਫਿਰੇ ਅੱਖ ਨਾ ਬਲਿੰਕ ਕਰੇ। ਆਖਰੀ ਪੰਨੇ ਤੇ ਮੇਰੀ ਪਾਪਾਂ ਵਾਲੀ ਡੈਰੀ ਆ, ਮਾਰਨੇ ਨੂੰ ਗੋਲੀ ਘਾਤ ਲਾਈ ਬੈਠੇ ਵੈਰੀ ਆ। ਚੱਕਰ ਕੋਈ ਨਹੀਂ ਜਾਣਾ ਜ਼ਿੰਦਗੀ ਨੂੰ ਮਾਣ ਕੇ, ਹਰ ਪਲ ਸਮਝ ਆ ਕੇ ਡੇਟ ਐਕਸਪੈਰੀ। ਚੀਜ਼ ਮੰਗੇ ਮੁੱਲ ਚੱਕਾ ਨਾਪ ਤੋਲ ਨਹੀਂ ਉਹ ਕੀਤਾ, ਅਸੀਂ ਗੱਲਾਂ ਦਾ ਕੜਾ ਬੋਲ ਬੋਲ ਨਹੀਂ ਉਹ ਕੀਤਾ। ਫੋਲੋ ਵੀ ਕੀਤਾ ਏ ਕੀਤਾ ਅਣਖੀ ਬੰਦੇ ਨੂੰ ਬਹਿ ਕੇ ਲੁੱਚਪਣਾ ਏ, ਅਸੀਂ ਸਕਰੋਲ ਨਹੀਂ ਉਹ ਕੀਤਾ। ਜਾਗਦੀ ਜ਼ਮੀਰ ਰੱਖੀ ਨੋਟਾਂ ਪਿੱਛੇ ਵਿਕੇ ਨਾ, ਬੜਿਆਂ ਨੇ ਜ਼ੋਰ ਲਾਇਆ ਪਰ ਅਸੀਂ ਝੁਕੇ ਨਾ। ਸਿਰ ਨੂੰ ਝੁਕਾਉਣ ਦੀ ਤਾਂ ਗੱਲ ਬੜੀ ਦੂਰ ਦੀ, ਜਿੱਥੇ ਹੋਵੇ ਅੜੀ ਸਾਡੀ ਉਂਗਲ ਵੀ ਝੁਕੇ ਨਾ।